ਰਾਸ਼ਨ ਦੀ ਸੇਵਾ ਹੋ ਗਈ, ਹਰੇ ਚਾਰੇ ਦੀ ਸੇਵਾ ਹੋ ਗਈ, ਦਵਾਈਆਂ ਦੀ, ਮੰਜੇ, ਮੱਛਰਦਾਨੀ, ਮੱਛਰਾਂ ਦੀ ਦਵਾਈ, ਕੁਝ ਵੀ ਤੁਸੀਂ ਸਾਡੇ ਕੋਲੇ ਉਹ ਸਮਾਨ ਪਹੁੰਚਦਾ ਕਰੋ। ਜੇ ਜੇ ਤੁਸੀਂ ਸਮਾਨ ਨਹੀਂ ਲੈ ਸਕਦੇ, ਸਾਡੇ ਕੋਲੇ ਪੈਸੇ ਪਹੁੰਚਦੇ ਕਰੋ, ਅਸੀਂ ਤੁਹਾਨੂੰ ਰਿਟਰਨ ਦੇ ਵਿੱਚ ਪ੍ਰੋਪਰ ਤੁਹਾਡਾ ਨਾਮ ਲਿਖਾਂਗੇ, ਦਾਨੀ ਸੱਜਣਾ ਲਿਸਟ ਦੇ ਵਿੱਚ ਨਾਮ ਪਾਇਆ ਜਾਊਗਾ ਔਰ ਪ੍ਰੋਪਰ ਤੁਹਾਨੂੰ ਜਿਹੜਾ ਜੀ ਉਹਦੀ ਜਾਣਕਾਰੀ ਦਿੱਤੀ ਜਾਊਗੀ ਕਿ ਤੁਹਾਡਾ ਸਮਾਨ ਜਿਹੜਾ ਕਿੱਥੇ ਕਿੱਥੇ ਗਿਆ। ਸੋ ਇਹ ਬਹੁਤ ਵੱਡਾ ਉਪਰਾਲਾ ਜਿਹੜਾ ਜੀ ਸਾਰਿਆਂ ਨੂੰ ਕਰਨਾ ਚਾਹੀਦਾ। ਔਰ ਕੁਝ ਮੇਰੇ ਦੋਸਤ ਨੇ ਜੀ ਐਨ ਆਰ ਆਈ, ਉਹ ਇੱਕ ਵੱਡੀ ਕੋਸ਼ਿਸ਼ ਕਰ ਰਹੇ ਆ ਜੀ ਕੈਨੇਡਾ ਤੋਂ, ਉਹ ਵੀ ਭੇਜਣਗੇ ਜੀ ਰਸਦ ਵਾਸਤੇ ਸਮਾਨ, ਉਹ ਵੀ ਅਸੀਂ ਲੈ ਕੇ ਭੇਜਾਂਗੇ ਇੱਥੋਂ। ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਬਹੁਤ ਜ਼ਰੂਰੀ ਹੈ ਜੀ ਕਿ ਜਿਹੜੇ ਸੱਤ ਅੱਠ ਜ਼ਿਲ੍ਹੇ ਹੜ੍ਹ ਤੋਂ ਪ੍ਰਭਾਵਿਤ ਨੇ, ਜਿੱਥੇ ਫਸਲਾਂ ਬਿਲਕੁਲ ਤਬਾਹ ਹੋ ਗਈਆਂ, ਜਿੱਥੇ ਜਾਨਵਰ ਬਹੁਤ ਸਾਰੇ ਰੁੜ ਗਏ, ਬਹੁਤ ਸਾਰੇ ਜਾਨਵਰ ਮਾਰੇ ਗਏ, ਕੁਝ ਜਾਨਵਰ ਬਚੇ ਨੇ, ਘਰਾਂ ਦੇ ਵਿੱਚ ਪਾਣੀ ਹੈ ਜੀ, ਛੱਤਾਂ ਦੇ ਉੱਪਰ ਲੋਕ ਬੈਠੇ ਨੇ, ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਪਾਣੀ ਨਹੀਂ ਮਿਲਿਆ ਪੀਣ ਵਾਲਾ। ਔਰ ਉੱਥੇ ਮਿਲਟਰੀ ਜਿਹੜੀ ਹੈ ਜੀ ਕੋਸ਼ਿਸ਼ ਕਰ ਰਹੀ ਹੈ ਪਹੁੰਚਾਉਣ ਦੀ, ਇਹ ਕਈ ਜਗ੍ਹਾ ਐਸੀਆਂ ਨੇ, ਪਰ ਹੁਣ ਅਸੀਂ ਪ੍ਰੋਪਰ ਸੈਂਟਰ ਬਣਾਤੇ ਆ, ਜਿੰਨੇ ਸਾਡੇ ਮਿਨਿਸਟਰ ਨੇ, ਐਮਐਲਏ ਸਾਹਿਬਾਨ ਡਿਊਟੀਆਂ ਲਾਤੀਆਂ ਨੇ ਕਿ ਉਹ ਸੈਂਟਰਾਂ ਤੇ ਅਸੀਂ ਇਕੱਠਾ ਕਰਕੇ ਰਾਸ਼ਨ ਹੋ ਗਿਆ, ਜਿਵੇਂ ਸੁੱਕਾ ਚਾਰਾ ਹੋ ਗਿਆ, ਸਾਰਾ ਇਕੱਠਾ ਕਰਕੇ ਅਸੀਂ ਪ੍ਰੋਪਰ ਜਿਹੜੇ ਲੋੜਵੰਦ ਨੇ ਉੱਥੇ ਤੱਕ ਅਸੀਂ ਪਹੁੰਚਾਉਣ ਦਾ ਕੰਮ ਜਿਹੜਾ ਉਹ ਸਰਕਾਰ ਕਰ ਰਹੀ ਹੈ, ਅਸੀਂ ਸਾਰੇ ਮਿਲ ਕੇ ਅਸੀਂ ਕਰ ਰਹੇ ਹਾਂ। ਉੱਥੋਂ ਦੇ ਸਾਡੇ ਨੁਮਾਇੰਦੇ, ਸਾਡੀਆਂ ਟੀਮਾਂ ਜਿਹੜੀਆਂ ਲੱਗੀਆਂ, ਤੁਸੀਂ ਦੇਖੋਗੇ ਇੱਥੇ ਸਾਡੇ ਦੀਪਾ ਰਾਮਗੜ੍ਹ ਜੀ ਖੜੇ ਨੇ ਜੀ, ਤੇ ਇਹ ਸ਼ੈਂਕੀ ਜੀ ਖੜੇ ਨੇ ਸਾਡੇ, ਔਰ ਸਾਡੇ ਪੱਤਰਕਾਰ ਭਰਾ ਨੇ ਜੀ ਬੱਬੀ ਜੀ ਸਾਡੇ, ਇਹ ਸਾਡੇ ਬੀਜੇਪੀ ਤੋਂ ਨੇ ਜੀ ਆਪਣੇ ਗੁਪਤਾ ਜੀ।
ਇਹ ਜੀ ਆਪਣਾ ਆਪਣੇ ਤਾਂ ਫੈਕਟਰੀ ਹੋਈ ਜੀ ਇਹ ਤਾਂ ਫੈਕਟਰੀ।
ਜੀ ਜੀ ਹਾਂ, ਇਹਨਾਂ ਦੀ ਫੈਕਟਰੀ ਹੈ ਜੀ। ਯਾਨੀ ਕਹਿਣ ਦਾ ਮਤਲਬ ਹੈ ਸਾਡੇ ਤੇਜਿੰਦਰ ਖਹਿਰਾ ਸਾਹਿਬ ਖੜੇ ਨੇ, ਸਾਡੇ ਇਹ ਟਰੱਕ ਯੂਨੀਅਨ ਭਾਦਸੋਂ ਦੇ ਪ੍ਰਧਾਨ ਸਾਡੇ ਸੁਖਜਿੰਦਰ ਟੌਹੜਾ ਸਾਹਿਬ ਨੇ, ਇਹਨਾਂ ਨੇ ਟਰੱਕ ਦੀ ਸੇਵਾ ਕੀਤੀ ਹੈ ਜੀ। ਇਹਦੇ ਵਿੱਚ ਪੰਦਰਾਂ ਹਜ਼ਾਰ ਦਾ ਤੇਲ ਜਿਹੜਾ ਜੀ, ਹਾਂਜੀ, ਵਪਾਰ ਮੰਡਲ ਵੱਲੋਂ ਖੜੇ ਨੇ ਸਾਡੇ ਭਰਾ ਭਾਦਸੋਂ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਰਿੰਪੀ ਜੀ ਖੜੇ ਨੇ ਇੱਧਰੋਂ ਵਪਾਰ ਮੰਡਲ ਵੱਲੋਂ।
ਸਾਰੀ ਟੀਮ ਖੜੀ ਹੈ, ਸ਼ੈਂਕੀ ਜੀ, ਲਾਡੀ ਜੀ ਖੜੇ ਨੇ, ਸਾਡੇ ਰਹਿਮਲ ਮਾਜਰੀ ਦੇ ਸਰਪੰਚ ਸਾਹਿਬ ਖੜੇ ਨੇ, ਤੇ ਹਾਂਜੀ ਹਾਂਜੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਸਾਡੇ ਜੀ ਕਮਲ ਖੜਾ ਮੇਰਾ ਵੀਰ। ਕਹਿਣ ਦਾ ਭਾਵ ਅਸੀਂ ਸਾਰੇ ਮਿਲ ਕੇ ਜੀ, ਇਹ ਕੋਈ ਇਹ ਕਿਉਂਕਿ ਸਮਾਂ ਜਿਹੜਾ ਨਾ ਜੀ ਇਹ ਕਮੈਂਟੋ ਕਮੈਂਟੀ ਹੋਣ ਦਾ ਨਹੀਂ ਜੀ, ਇਹ ਸਮਾਂ ਸੇਵਾ ਦਾ ਜੀ। ਜਿਵੇਂ ਮੈਂ ਆਪਣੇ ਇੱਕ ਮਹੀਨੇ ਦੀ ਤਨਖਾਹ ਦਿੱਤੀ ਹੈ, ਅਸੀਂ ਹੋਰ ਵੀ ਇਕੱਠਾ ਕਰ ਰਹੇ ਹਾਂ ਬਹੁਤ ਸਾਰਾ ਸਮਾਨ। ਅਸੀਂ ਸਾਡੇ ਕੋਲੇ ਤਿੰਨ ਚਾਰ ਟਰੱਕ ਜਿਹੜੇ ਆ ਨਾਭਾ ਦੇ ਵਿੱਚ ਵੀ ਸਾਨੂੰ ਉਮੀਦ ਹੈ ਇੱਕ ਅੱਧੇ ਦਿਨ ਦੇ ਵਿੱਚ ਸਾਡੇ ਕੋਲ ਰਾਸ਼ਨ ਜਿਹੜਾ ਦੂਜੀਆਂ ਚੀਜ਼ਾਂ ਦਾ ਇਕੱਠਾ ਹੋ ਰਿਹਾ। ਅਸ਼ੋਕ ਅਰੋੜਾ ਸਾਹਿਬ ਸਾਡੇ ਜਿਹੜੇ ਨੇ ਹੁਣੇ ਟ੍ਰੇਡ ਵਿੰਗ ਦੇ ਪ੍ਰੈਜ਼ੀਡੈਂਟ ਲੱਗੇ ਨੇ ਜੀ, ਉਹ ਲੱਗੇ ਹੋਏ ਨੇ। ਸਾਡੇ ਲਵਲੀ ਜੀ ਨੇ ਪੱਤਰਕਾਰ ਭਰਾ, ਉਹ ਸਾਡੇ ਲੱਗੇ ਹੋਏ ਨੇ ਜੀ। ਔਰ ਸ਼ਹਿਰ ਦੇ ਵਿੱਚੋਂ ਵੀ ਬਹੁਤ ਸਾਰੇ ਦੁਕਾਨਦਾਰ ਭਰਾਵਾਂ ਦੇ ਫੋਨ ਆ ਰਹੇ ਆ, ਸਾਡੇ ਵਿਨੋਦ ਠੇਕੇਦਾਰ ਸਾਹਿਬ ਦਾ ਫੋਨ ਆਇਆ, ਸਾਡੇ ਰਮੇਸ਼ ਸਿੰਗਲਾ ਸਾਹਿਬ ਨੇ ਸਾਬਕਾ ਐਮਐਲਏ ਨਾਭਾ ਜੀ, ਉਹਨਾਂ ਨੇ ਵੀ ਇਕਵੰਜਾ ਹਜ਼ਾਰ ਦੀ ਸੇਵਾ ਜਿਹੜੀ ਆ ਉਹ ਉੱਥੇ ਇਕੱਠੀ ਕਰਕੇ ਦਿੱਤੀ। ਅਸੀਂ ਸਾਰੇ ਲੱਗੇ ਹਾਂ ਕਿਉਂਕਿ ਸਮਾਂ ਜਿਹੜਾ ਜੀ ਇਹ ਵਿਚਾਰਾਂ ਦਾ ਨਹੀਂ ਹੈ, ਸਮਾਂ ਜਿਹੜਾ ਮੂਹਰੇ ਆ ਕੇ ਸੇਵਾ ਕਰਨ ਦਾ। ਮੈਂ ਸਭ ਨੂੰ ਬੇਨਤੀ ਕਰਦਾ, ਅਸੀਂ ਹਾਂ ਆਹ ਪੱਤਰਕਾਰ ਵੀਰ ਸਾਡੇ ਖੜੇ ਨੇ ਜਗਬਾਣੀ ਤੋਂ, ਸਾਰੇ ਅਖਬਾਰ ਤੋਂ ਮੇਰੇ ਵੀਰ ਕੌੜਾ ਸਾਹਿਬ ਖੜੇ ਨੇ।
ਇਹਦੇ ਵਿੱਚ ਪੱਤਰਕਾਰ ਵੀਰਾਂ ਨੇ ਵੀ ਯੋਗਦਾਨ ਪਾਇਆ।
ਇਹ ਸਭ ਦਾ ਸਹਿਯੋਗ ਹੈ ਜੀ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਹ ਜਿਹੜੀ ਇੱਕ ਕੋਸ਼ਿਸ਼ ਕਰਨ ਦੀ ਜ਼ਰੂਰਤ ਹੈ, ਸਿਰਫ ਆਪਾਂ ਇੱਕ ਦੂਸਰੇ ਦਾ ਸਹਾਰਾ ਬਣ ਕੇ ਆਪਾਂ ਇੱਕ ਦੂਸਰੇ ਦੀ ਮਦਦ ਕਰ ਸਕਦੇ ਹਾਂ। ਔਰ ਜਦੋਂ ਹੜ੍ਹ ਖਤਮ ਹੋ ਗਿਆ, ਪਾਣੀ ਸੁੱਕ ਗਿਆ, ਉਸ ਤੋਂ ਬਾਅਦ ਨਵੀਂ ਸਮੱਸਿਆ ਜਿਹੜੀ ਪੈਦਾ ਹੋਣੀ ਉਹ ਹੈ ਜੀ ਉੱਥੇ ਬਿਮਾਰੀਆਂ ਫੈਲਣ ਦਾ ਬਹੁਤ ਵੱਡਾ ਖਤਰਾ। ਉਹਦੇ ਲਈ ਮੈਡੀਸਨ ਚਾਹੀਦੇ ਨੇ, ਦਵਾਈਆਂ ਚਾਹੀਦੀਆਂ ਨੇ ਤੇ ਉਹਦੇ ਲਈ ਹੋਰ ਜਿਹੜੀਆਂ ਚੀਜ਼ਾਂ ਨੇ ਚਾਹੀਦੀਆਂ ਨੇ ਸਾਰੀਆਂ, ਉਹ ਸਾਰੀਆਂ ਰਲ ਮਿਲ ਕੇ ਪੂਰੇ ਦੁਨੀਆ ਦੇ ਵਿੱਚੋਂ ਜਿਹੜੇ ਪੰਜਾਬੀ ਭਰਾ ਸਾਡੇ ਮਦਦ ਕਰ ਰਹੇ ਆ, ਸਭ ਦਾ ਬਹੁਤ ਬਹੁਤ ਧੰਨਵਾਦ ਆ। ਸਰਕਾਰ ਜਿਹੜੀ ਆ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਿਨ ਰਾਤ ਇੱਕ ਕੀਤੀ ਪਈ ਆ ਜੀ, ਰਾਤਾਂ ਨੂੰ ਜਾਗ ਜਾਗ ਕੇ ਰਿਪੋਰਟ ਲੈ ਰਿਹਾ। ਜਿੰਨੇ ਡੈਮ ਨੇ ਉਹਦੀ ਹਰ ਇੱਕ ਘੰਟੇ ਬਾਅਦ ਰਿਪੋਰਟ ਆ ਰਹੀ ਹੈ ਕਿੱਥੇ ਕਿੰਨਾ ਪਾਣੀ ਆਇਆ। ਤੇ ਸਾਡੇ ਡੀਸੀ ਪਟਿਆਲਾ ਮੈਡਮ ਪ੍ਰੀਤੀ ਯਾਦਵ ਜੀ, ਸਾਡੇ ਜਿੰਨੇ ਸਾਰੇ ਇੱਥੋਂ ਦੇ ਐਮਐਲਏ ਸਾਹਿਬਾਨ ਨੇ, ਸਾਰੇ ਸਾਰੇ ਲੱਗੇ ਹੋਏ ਨੇ ਜੀ ਆਪਣੇ ਆਪਣੇ ਤੌਰ ਤੇ। ਸੰਗਤ ਲੱਗੀ ਹੋਈ ਆ, ਗੁਰੂ ਘਰਾਂ ਦੇ ਸੁਸਾਇਟੀਆਂ ਦੇ ਪ੍ਰਧਾਨ ਜਿਵੇਂ ਸਾਡੇ ਸੱਤੀ ਜੀ ਖੜੇ ਨੇ, ਮੰਦਰਾਂ ਦੇ ਜਿਹੜੇ ਪੁਜਾਰੀ ਨੇ ਜੀ ਜਾਂ ਸੇਵਾਦਾਰ ਨੇ, ਉਹ ਸੇਵਾ ਪਾ ਰਹੇ ਨੇ। ਬੁਲਾ ਬੁਲਾ ਕੇ ਕੋਈ ਮੇਰੇ ਦਫ਼ਤਰ ਆ ਕੇ ਦੇਖੋ, ਕੋਈ ਚੌਲ ਦੇ ਕੇ ਜਾ ਰਿਹਾ ਜੀ, ਕੋਈ ਸਬਜ਼ੀ ਦੇ ਕੇ ਜਾ ਰਿਹਾ। ਉਹਨਾਂ ਦੀ ਭਾਵਨਾ ਜੀ ਕਿ ਅੱਜ ਤਕਲੀਫ ਦੇ ਵਿੱਚ ਨੇ ਸਾਡੇ ਭਰਾ, ਸਾਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਸੋ ਸਾਰੇ ਰਲ ਮਿਲ ਕੇ ਅਸੀਂ ਇਹ ਸੇਵਾ ਅਸੀਂ ਕਰ ਰਹੇ ਹਾਂ। ਤੇ ਬੱਬੀ ਜੀ ਕੁਝ ਬੋਲੋ ਤੁਸੀਂ ਵੀ ਪਲੀਜ਼। ਇਹ ਪੱਤਰਕਾਰ ਨੇ, ਸਾਡੇ ਸੀਨੀਅਰ ਪੱਤਰਕਾਰ ਨੇ ਜੀ ਪਾਸੋਂ ਤੋਂ।
ਇਹਦੇ ਵਿੱਚ ਜਿਹੜਾ ਯੋਗਦਾਨ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਇਹ ਹੋ ਰਿਹਾ ਹੈ, ਸਮਾਜ ਵੱਲੋਂ ਸਾਂਝੇ ਤੌਰ ਤੇ ਹੋ ਰਿਹਾ ਹੈ ਸਾਰਾ, ਕਿਉਂਕਿ ਹੁਣ ਬੜੀ ਭੀੜ ਦਾ ਸਮਾਂ, ਬਹੁਤ ਉੱਥੇ ਹੜ੍ਹਾਂ ਨੇ ਹਾਲਾਤ ਖਰਾਬ ਕੀਤੇ ਹੋਏ ਨੇ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਇਹਦੇ ਵਿੱਚ ਤਿਲ ਫੁੱਲ ਜੋ ਵੀ ਬਣਦਾ ਤੁਹਾਡੇ ਤੋਂ ਪਾਓ ਸਹਿਯੋਗ।
ਜੀ। ਸਾਡੇ ਇੱਥੋਂ ਦੇ ਓਨਰ ਵੀ ਨੇ ਜੀ, ਤੇ ਇਹਨਾਂ ਨੇ ਵੈਸੇ ਗੱਠ ਕਿੰਨੇ ਦੀ ਦਸ ਰਿਸ਼ਮਨ ਸ਼ੰਕੀ?
ਛੇ ਸੌ ਰੁਪਏ। ਛੇ ਸੌ ਦੀ ਜੀ, ਪੰਜ ਸੌ ਪੰਜ ਸੌ ਰੁਪਏ ਦੀ।
ਛੇ ਸੌ ਦੀ, ਤੇ ਆਪਾਂ ਨੂੰ ਕਿੰਨੇ ਦੀ? ਛੇ ਸੌ ਦੀ ਵੈਸੇ ਗੱਠ ਜਿਹੜੀ ਹੈ ਜੀ, ਇਹਦੇ ਵਿੱਚ ਇੱਕ ਕੁਆਂਟਲ ਚਾਰਾ ਹੁੰਦਾ ਜੀ, ਮਿਕਸ ਹੁੰਦਾ ਤੇ ਸਾਰਾ ਕੁਝ ਹੈ। ਜਾਨਵਰ ਜਿਹੜੇ ਪਸ਼ੂ ਹੈ ਜੀ, ਗਾਵਾਂ ਮੱਝਾਂ ਬਹੁਤ ਸ਼ੌਕ ਨਾਲ ਖਾਂਦੀਆਂ ਨੇ, ਤੇ ਉਹਦੇ ਵਿੱਚ ਇਹਨਾਂ ਨੇ ਸੌ ਰੁਪਇਆ ਪਰ ਗੱਠ ਜਿਹੜਾ ਜੀ ਸਾਨੂੰ ਡਿਸਕਾਊਂਟ ਕਰਤਾ।
ਇੱਕ ਆਫਰ ਇਹ ਵੀ ਕਰੀਏ ਜੀ ਕਿ ਜਿੰਨਾ ਵੀ ਘਟੂਗਾ ਜੀ ਇਹ ਪਾਉਣਗੇ।
ਠੀਕ ਹੈ ਜੀ। ਜੇ ਜਿੱਥੇ ਜੇ ਹੋਰ ਲੋੜ ਪਈ ਘਟੂਗਾ ਤਾਂ ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਆ ਜੀ। ਇਹਨਾਂ ਦਾ ਤੁਸੀਂ ਦੇਖੋਗੇ ਗੱਠਾਂ ਕਿੰਨੀਆਂ ਭਰੀਆਂ ਪਈਆਂ ਨੇ, ਤੇ ਇਹ ਇੱਕ ਸੇਵਾ ਹੈ ਜੀ, ਇਹ ਸੇਵਾ ਭਾਵਨਾ। ਬੇਸ਼ੱਕ ਇਹ ਬੀਜੇਪੀ ਪਾਰਟੀ ਨਾਲ ਸੰਬੰਧ ਰੱਖਦੇ ਆ, ਕੋਈ ਫਰਕ ਨਹੀਂ ਜੀ ਪੈਂਦਾ। ਸਭ ਤੋਂ ਵੱਡਾ ਧਰਮ ਇਨਸਾਨੀਅਤ ਹੈ ਜੀ, ਕੋਈ ਫਰਕ ਨਹੀਂ ਪੈਂਦਾ। ਇਨਸਾਨੀਅਤ ਜਿਹੜੀ ਆ ਅਗਰ ਜਿਉਂਦੀ ਆ ਤਾਂ ਸੰਸਾਰ ਜਿਉਂਦਾ ਹੈ ਜੀ। ਅੱਜ ਆਪਾਂ ਐਜ ਇਨਸਾਨੀਅਤ ਪੰਜਾਬੀ, ਸਾਡੇ ਗੁਰੂਆਂ ਪੀਰਾਂ ਦੀ ਬਖਸ਼ਿਸ਼ ਸਾਡੇ ਤੇ ਹੋਈ ਆ ਕਿ ਜਿਹੜੀ ਸੇਵਾ ਹੈ ਉਹ ਪੰਜਾਬੀਆਂ ਦੇ ਹਿੱਸੇ ਸਭ ਤੋਂ ਵੱਧ ਆਈ ਹੈ। ਸਰਵੇ ਹੋਇਆ ਪੂਰੀ ਦੁਨੀਆ ਦਾ, ਉਹਦੇ ਵਿੱਚ ਪੰਜਾਬੀ ਜਿਹੜੇ ਇਸ ਗੱਲ ਕਰਕੇ ਜਾਣੇਗੇ ਕਿ ਬਿਨਾਂ ਭਾਵੇਂ ਆਪਣੇ ਕੋਲੇ ਘਰ 'ਚ ਕੁਛ ਨਹੀਂ, ਪਰ ਫਿਰ ਵੀ ਇਹ ਜੋ ਵੀ ਤਿਲਫੁਲ ਹੈ ਉਹ ਲੈ ਕੇ ਆ ਜਾਂਦੇ ਵੀ ਸਾਡੀ ਸੇਵਾ ਤੁਸੀਂ ਪਾਓ ਜੀ। ਇਹ ਸਾਡੇ ਗੁਰੂਆਂ ਦੀ ਬਖਸ਼ਿਸ਼ ਹੈ ਜੀ। ਤੇ ਮੈਂ ਚਾਹੂੰਗਾ ਭਾਜੀ ਹੋਰੀ ਤੁਸੀਂ ਵੀ ਕੁਛ ਵਿਚਾਰ ਰੱਖੋ ਪਲੀਜ਼, ਬੋਲੋ ਤੁਸੀਂ ਕੁਛ।
ਬੋਲਿਆ ਨਹੀਂ ਕਿਤੇ।
ਹਾਂ, ਕਦੇ ਬੋਲੇ ਨਹੀਂ ਜੀ? ਅੱਛਾ ਠੀਕ ਹੈ ਜੀ। ਹਾਂਜੀ ਪ੍ਰਧਾਨ ਸਾਹਿਬ ਤੁਸੀਂ ਬੋਲੋ।
ਤੁਸੀਂ ਗੁਪਤਾ ਜੀ ਤੁਸੀਂ
ਨਾ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ
ਹਾਂ ਹਾਂ ਬਿਲਕੁਲ, ਸੁਨੇਹਾ ਦਿਓ ਸਾਰਿਆਂ ਨੂੰ, ਪ੍ਰੇਰਿਤ ਕਰੋ ਸਾਨੂੰ
ਦੇਖੋ, ਜੋ ਅੱਜ ਦਾ ਸਮਾਂ ਆਇਆ ਹੈ ਆਪਣੇ ਤੇ, ਇਹ ਇੱਕ ਕੋਈ ਜਾਤ ਪਾਤ ਦੇਖ ਕੇ ਜਾਂ ਕੋਈ ਖਿੱਤਾ ਦੇਖ ਕੇ ਨਹੀਂ ਆਉਂਦਾ। ਇਹ ਕੁਦਰਤੀ ਕਰੋਪੀ ਹੈ, ਸਾਰਿਆਂ ਤੇ ਪਈ ਆ। ਸੋ ਸਾਰਿਆਂ ਨਾਲ ਮਿਲ ਕੇ ਸਾਥ ਦੇਣਾ ਚਾਹੀਦਾ। ਇਸ ਤਰ੍ਹਾਂ ਭਾਸ ਸਾਰਿਆਂ ਨੇ ਮਜ਼ਹਬਾਂ ਤੋਂ ਉੱਠ ਕੇ, ਧਰਮਾਂ ਤੋਂ ਉੱਠ ਕੇ, ਪਾਰਟੀ ਵਾਈਜ਼ ਤੋਂ ਉੱਠ ਕੇ ਸੇਵਾ ਕੀਤੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅੱਗੇ ਤੋਂ ਵੀ ਜੇ ਹੋਰ ਲੋੜ ਪਈ ਤਾਂ ਇਸ ਤਰ੍ਹਾਂ ਸੇਵਾ ਕਰਾਂਗੇ। ਸੋ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਬਹੁਤ ਧੰਨਵਾਦ ਜੀ।
ਜੀ। ਗੁਪਤਾ ਜੀ ਪਲੀਜ਼ ਤੁਸੀਂ ਦੋ ਲਫ਼ਜ਼ ਬੋਲ ਦਿਓ, ਪ੍ਰੇਰਿਤ ਕਰੋ ਸਾਰਿਆਂ ਨੂੰ।
ਬਹੁਤ ਔਖੀ ਘੜੀ ਦਾ ਟਾਈਮ ਹੈ ਇਹ, ਜਿਹੜਾ ਪੰਜਾਬ ਦੇ ਉੱਪਰ ਇੱਕ ਬਹੁਤ ਵੱਡਾ ਸੰਕਟ ਆਇਆ ਹੈ।
ਬਹੁਤ ਕਈ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡੇ ਵੱਡੇ ਫਲੱਡ ਆਏ ਪਏ ਨੇ, ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ, ਰਹਿਣ ਨੂੰ ਜਗ੍ਹਾ ਨਹੀਂ, ਖਾਣ ਨੂੰ ਨਹੀਂ ਰਿਹਾ, ਪਸ਼ੂ ਮਰ ਰਹੇ ਨੇ ਬਹੁਤ ਬੁਰੀ ਤਰ੍ਹਾਂ। ਬਹੁਤ ਬੜਾ ਇੱਕ ਉਪਰਾਲਾ ਭਾਦਸੋਂ ਸਾਰੇ ਸ਼ਹਿਰ ਵੱਲੋਂ ਰਲ ਕੇ ਇਹ ਕਰਿਆ ਗਿਆ ਵੀ ਇਹ ਚਾਰ ਉੱਥੇ ਜੋ ਭੇਜਿਆ ਜਾਏ ਪਸ਼ੂਆਂ ਵਾਸਤੇ, ਵੀ ਬੰਦਿਆਂ ਵਾਸਤੇ ਫੇਰ ਵੀ ਪਹੁੰਚ ਜਾਂਦੀ ਚੀਜ਼, ਉਹਨਾਂ ਵਾਸਤੇ ਚਲੋ ਇਸ ਭੇਜਿਆ ਜਾਵੇ। ਸਾਰਿਆਂ ਨੇ ਰਲ ਮਿਲ ਕੇ ਐਮ ਐਲ ਏ ਸਾਹਿਬ ਆਏ ਨੇ ਅੱਜ ਇੱਥੇ, ਇਹਨਾਂ ਭੇਜ ਰਹੇ ਹਾਂ ਉੱਥੇ, ਰ- ਸਭ ਰਲ ਮਿਲ ਕੇ ਬਹੁਤ ਜਿੰਨਾ ਹੋਰ ਹੋਊਗਾ ਅੱਗੇ ਤੋਂ ਵੱਧ ਤੋਂ ਵੱਧ ਸੇਵਾ ਕਰਾਂਗੇ, ਸਾਰੇ ਰਲ ਮਿਲ ਕੇ ਕਰਾਂਗੇ, ਕਿਉਂਕਿ ਸਾਰੇ ਸ਼ਹਿਰ ਦੀ ਰਲ ਮਿਲ ਕੇ ਹੀ ਇਹ ਪ੍ਰੋਗਰਾਮ ਸਿਰੇ ਚੜ੍ਹਦੇ ਨੇ ਜੇ ਉਹ 'ਚ ਉਤਸ਼ਾਹ ਵੀ ਵੱਧਦਾ ਲੋਕਾਂ ਦਾ। ਇਹ ਕੋਈ ਪਾਰਟੀਬਾਜ਼ੀ ਵਾਲਾ ਕੋਈ ਇਹੋ ਜਿਹਾ ਗੱਲ ਨਹੀਂ ਹੈ। ਚਲੋ ਇਹ ਆਪਣੇ ਸਾਡੇ ਐਮਐਲਏ ਸਾਹਿਬ ਨੇ, ਸਾਡੇ ਐਮਐਲਏ ਨੇ, ਇਹ ਇਹਨਾਂ ਦੀ ਨੁਮਾਇੰਦਗੀ ਦੇ ਵਿੱਚ ਇਹ ਹੁਣ ਜਾ ਰਿਹਾ ਹੈ ਸਮਾਨ ਇਹ ਸਾਰਾ। ਸਾਰਿਆਂ ਨੂੰ ਬਹੁਤ ਬਹੁਤ ਫੇਰ ਹੀ ਮੈਂ ਅਪੀਲ ਕਰਦਾ ਵੀ ਇਹ ਵੱਧ ਤੋਂ ਵੱਧ ਅੱਗੇ ਨੂੰ ਕਿਤੇ ਵੀ ਹੋਰ ਜੇ ਜ਼ਰੂਰਤ ਪੈਂਦੀ ਹੈ ਤਾਂ ਫਿਰ ਵੱਧ ਚੜ੍ਹ ਕੇ ਸਾਰੇ ਅੱਗੇ ਆਉਣ ਤਾਂ ਇਹ ਸੇਵਾ ਚੱਲਦੀ ਰਹੇ।
ਜੀ। ਜੀ, ਇੱਕ ਮੈਂ ਹੋਰ ਬੇਨਤੀ ਕਰੂੰਗਾ, ਡੀਸੀ ਪਟਿਆਲਾ ਵੱਲੋਂ ਸਪੈਸ਼ਲ ਟੀਮ ਆਈ ਹੋਈ ਹੈ ਜਿਹੜੀ ਅਬਜ਼ਰਵ ਕਰ ਰਹੀ ਹੈ ਜੀ, ਕਿਉਂਕਿ ਰਸਦ ਇਕੱਠੀ ਕਰ ਲੈਣੀ ਬਹੁਤ ਵੱਡਾ ਕੰਮ ਹੁੰਦਾ ਜੀ, ਉਹਨੂੰ ਸਹੀ ਲੋਕਾਂ ਕੋਲੇ ਪਹੁੰਚਾਉਣਾ ਜਿਹੜਾ ਜੀ ਇਹ ਪ੍ਰਸ਼ਾਸਨ ਨਾਲ ਜਿਹੜਾ ਕੋਆਰਡੀਨੇਟ ਕਰ ਰਿਹਾ, ਉੱਥੋਂ ਦੇ ਪ੍ਰਸ਼ਾਸਨ ਨਾਲ ਕੋਆਰਡੀਨੇਟ ਕਰ ਰਿਹਾ ਤਾਂ ਕਿ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਤੱਕ ਸਹੀ ਚੀਜ਼ ਸਹੀ ਸਮੇਂ ਤੇ ਪਹੁੰਚਾਈ ਜਾ ਸਕੇ। ਬਹੁਤ ਟੈਕਨੀਕਲ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਆਪ ਮੋਨੀਟਰ ਕਰ ਰਹੇ ਆ, ਮੰਤਰੀ ਸਾਹਿਬਾਨ ਦੀ ਡਿਊਟੀ ਲੱਗੀ ਹੋਈ ਆ। ਸੋ ਸਾਰੇ ਮਿਲ ਕੇ ਇਹ ਜਿਹੜਾ ਕਾਰਜ ਕਰ ਰਹੇ ਆ। ਤੇ ਸਾਡੇ ਟੌਹੜਾ ਸਾਹਿਬ ਨੇ ਜੀ, ਪਿੰਡ ਟੌਹੜਾ ਤੋਂ ਸਾਡੇ ਪ੍ਰਧਾਨ ਨੇ ਸੁਖਜਿੰਦਰ ਟੌਹੜਾ ਸਾਹਿਬ, ਤੇ ਮੌਜੂਦਾ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਇਹਨਾਂ ਵੱਲੋਂ ਟਰੱਕ ਦੀ ਸੇਵਾ ਜਿਹੜੀ ਹੈ ਜੀ, ਤੇਲ ਸਾਰਾ ਇਹ ਸੇਵਾ ਕਰ ਰਹੇ ਨੇ। ਤੇ ਟੌਹੜਾ ਸਾਹਿਬ ਤੁਸੀਂ ਵੀ ਕੁਝ ਬਚਨ ਬਲਾਸ ਕਰੋ ਜੀ।
ਸਾਡੇ ਐਮਐਲਏ ਸਾਹਿਬ ਨੇ ਹਮੇਸ਼ਾ ਹੀ ਹਲਕੇ ਦਾ ਵਿੱਚ ਦਾ ਜਦੋਂ ਕੋਈ ਆਫਤ ਆਉਂਦੀ ਆ, ਲੋਕਾਂ ਦੀ ਬਾਂਹ ਫੜੀ ਫੜੀ ਆ। ਅੱਜ ਇਹਨਾਂ ਨੇ ਇੱਕ ਹਫਤਾ ਤਿੰਨ ਚਾਰ ਦਿਨ ਪਹਿਲਾਂ ਰਾਸ਼ਨ ਦਾ ਟਰੱਕ ਭੇਜਿਆ ਤੇ ਅੱਜ ਸੁੱਕੇ ਚਾਰੇ ਵਾਸਤੇ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਟਰੱਕ ਆ ਜਿਹੜਾ ਪਸ਼ੂਆਂ ਵਾਸਤੇ ਫੀਡਦਾਰ ਇਹਦਾ ਗੱਠਾਂ ਦਾ ਅਸੀਂ ਭੇਜ ਰਹੇ ਹਾਂ।
ਬਿੱਲੂ ਜੀ।
ਸੋ ਐਮਐਲਏ ਸਾਹਿਬ ਬਹੁਤ ਵਧੀਆ ਜੋ ਲੋਕਾਂ ਦੇ ਉੱਪਰ ਭੀੜ ਪਈ ਆ ਉਹਦੇ ਨਾਲ ਖੜਦੇ ਨੇ।
ਜੀ ਜੀ ਇਹ ਸਾਡੇ ਪੱਤਰਕਾਰ ਭਰਾ ਨੇ ਜੀ, ਅਵਤਾਰ ਜੀ ਨੇ, ਸਾਡੇ ਬਿੱਲੂ ਜੀ ਨੇ, ਬੱਬੀ ਜੀ ਖੜੇ ਨੇ, ਸਾਡੇ ਕੌੜਾ ਸਾਹਿਬ ਖੜੇ ਨੇ, ਪੱਤਰਕਾਰ ਭਰਾ ਜਿਹੜੇ ਰੋਜ਼ ਖਬਰਾਂ ਛਾ, ਇਹਨਾਂ ਦੇ ਵੀ ਮਨ ਦੇ ਵਿੱਚ ਭਾਵਨਾ, ਕਿਉਂਕਿ ਦਰਦ ਜਿਹੜਾ ਜੀ ਇਨਸਾਨ ਹੀ ਮਹਿਸੂਸ ਕਰ ਸਕਦਾ। ਇਹ ਭਰਾ ਵੀ ਸਾਰੇ ਨਾਲ ਨੇ ਜੀ। ਮੈਂ ਅਵਤਾਰ ਜੀ ਪਲੀਜ਼ ਤੁਸੀਂ ਵੀ ਦੋ ਲਫ਼ਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਅੱਜ ਸੂਬੇ ਦੇ ਵਿੱਚ ਹਾਲਾਤ ਹੜ੍ਹਾਂ ਨੇ ਬਹੁਤ ਜ਼ਿਆਦਾ ਤਰਾਸਦੀ ਮਚਾਈ ਹੋਈ ਹੈ। ਸਾਡਾ ਸਾਰਿਆਂ ਦਾ ਫਰਜ਼ ਬਣ ਜਾਂਦਾ ਇਕਜੁੱਟ ਹੋ ਕੇ ਇਸ ਸੇਵਾ ਦੇ ਵਿੱਚ, ਸਮਾਜ ਸੇਵਾ ਦੇ ਵਿੱਚ ਅਸੀਂ ਆਪਣਾ ਜ਼ਰੂਰ ਯੋਗਦਾਨ ਪਾਈਏ। ਚਾਹੇ ਕੋਈ ਕਿਸ ਤਰ੍ਹਾਂ ਤਿਲ ਫੁੱਲ ਜੋ ਵੀ ਯੋਗਦਾਨ ਅਸੀਂ ਪਾ ਸਕਦੇ ਹਾਂ ਤਾਂ ਜ਼ਰੂਰ ਪਾਉਣਾ ਚਾਹੀਦਾ।
ਜੀ ਜੀ ਬਿੱਲੂ ਜੀ, ਇੱਕ ਮੈਂ ਹੋਰ ਬੇਨਤੀ ਕਰਦਾ ਜੀ, ਅਸੀਂ ਇੱਕ ਜਿਹੜਾ ਅਗਲਾ ਸਾਨੂੰ ਨਜ਼ਰ ਆ ਰਿਹਾ ਕਿ ਸਾਡੇ ਕੋਲੇ ਜਿਹੜੇ ਸੌਣ ਵਾਸਤੇ ਉੱਥੇ ਮੰਜਿਆਂ ਦੀ ਬਹੁਤ ਵੱਡੀ ਕਮੀ ਹੈ ਜੀ, ਬੈੱਡ ਖਰਾਬ ਹੋ ਗਏ, ਮੰਜੇ ਖਰਾਬ ਹੋ ਗਏ, ਰੁੜ ਗਏ।
ਅਸੀਂ ਮੰਜਿਆਂ ਦੀ ਸੇਵਾ, ਮੱਛਰਦਾਨੀ ਦੀ ਸੇਵਾ, ਬਿਜਲੀ ਹੈ ਨਹੀਂ, ਮੱਛਰ ਬਹੁਤ ਲੜ ਰਹੇ ਆ ਜੀ, ਬੱਚੇ ਬਹੁਤ ਪਰੇਸ਼ਾਨ ਹੋ ਰਹੇ ਆ, ਉਹਦੇ ਵਾਸਤੇ ਓਡੋਮਸ ਹੋ ਗਿਆ, ਦੂਜੀਆਂ ਜੋ ਵੀ ਮਾਰਕੀਟ ਦੇ ਵਿੱਚ ਮੱਛਰ ਤੋਂ ਬਚਾਅ ਲਈ ਦਵਾਈਆਂ ਆਉਂਦੀਆਂ ਨੇ ਉਹਦਾ ਪ੍ਰਬੰਧ ਅਸੀਂ ਕਰ ਰਹੇ ਹਾਂ। ਦੂਜੀਆਂ ਦਵਾਈਆਂ ਦਾ ਪ੍ਰਬੰਧ ਅਸੀਂ ਕਰ ਰਹੇ ਹਾਂ, ਜਿਹੜੀਆਂ ਬੁਖਾਰ ਵਗੈਰਾ ਜਾਂ ਖਾਂਸੀ ਜਾਂ ਕੁਝ ਹੋਰ ਹੋ ਗਿਆ, ਉਹਦਾ ਵੀ ਅਸੀਂ ਪ੍ਰਬੰਧ ਕਰ ਰਹੇ ਹਾਂ। ਔਰ ਪ੍ਰੋਪਰ ਡਾਕਟਰਾਂ ਤੋਂ ਗਾਈਡੈਂਸ ਲੈ ਕੇ ਜੀ ਕਿ ਕਿਹੜੀ ਆਪਾਂ ਨੂੰ ਮੈਡੀਸਨ, ਉਹਦੇ ਲਈ ਅਸੀਂ ਐਨ ਆਰ I ਭਰਾਵਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਇੱਥੇ ਵੀ ਕਿ ਤਿਲ ਫੁੱਲ ਜੋ ਪੈਸੇ ਦਾ ਤੁਸੀਂ ਦੇਣਾ ਚਾਹੋ, ਪ੍ਰੋਪਰ ਤੁਹਾਨੂੰ ਉਹਦਾ ਨੋਟ ਕਰਕੇ ਤੁਹਾਨੂੰ ਉਹਦੀ ਰਸੀਦ ਜਿਹੜੀ ਅਸੀਂ ਪਹੁੰਚਦੀ ਕਰਾਂਗੇ। ਔਰ ਉਹਦਾ ਹਿਸਾਬ ਕਿਤਾਬ ਸਾਰਾ ਜਿਹੜਾ ਜੀ ਉਹ ਡੀਸੀ ਪਟਿਆਲਾ ਮੈਡਮ ਪ੍ਰੀਤੀ ਯਾਦਵ ਜੀ, ਉਹਨਾਂ ਕੋਲ ਅਸੀਂ ਲਿਸਟ ਭੇਜ ਦੇਣੀ ਹੈ ਕਿ ਇੰਨੇ ਦਾਨੀ ਸੱਜਣਾ ਨੇ ਦਾਨ ਜਿਹੜਾ ਜੀ ਦਿੱਤਾ, ਤਾਂ ਕਿ ਕੱਲ ਨੂੰ ਉਹਨਾਂ ਉਹਨਾਂ ਨੂੰ ਇਸ ਚੀਜ਼ ਦਾ ਪਤਾ ਹੋਵੇ ਕਿ ਜਿਹੜਾ ਅਸੀਂ ਦਾਨ ਦਿੱਤਾ ਜੀ ਕਿਸ ਜਗ੍ਹਾ ਗਿਆ। ਪ੍ਰਸ਼ਾਸਨ ਜਿਹੜਾ ਜੀ ਉਹਦੀ ਪੂਰੀ ਨਿਗਰਾਨੀ ਰੱਖ ਰਿਹਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਟਰੱਕ ਲੱਦਿਆ ਜਾ ਰਿਹਾ, ਤੁਸੀਂ ਦੇਖੋ ਇਹਦੇ ਵਿੱਚ ਗੱਠਾਂ ਨੇ ਜੀ ਅਚਾਰ ਦੀਆਂ, ਤੇ ਅੱਜ ਡੇਢ ਸੌ ਗੱਠ ਜਿਹੜੀ ਜਾਣੀ ਹੈ, ਇੱਕ ਗੱਠ ਦੇ ਵਿੱਚ ਇੱਕ ਕੁਇੰਟਲ ਜਿਹੜਾ ਜੀ ਚਾਰਾ ਹੁੰਦਾ, ਤੇ ਕੱਲ ਇੱਕ ਟਰੱਕ ਹੋਰ ਜਾਣਾ ਜੀ।
ਨਾਲ ਸੇਬ ਭੇਜਣੇ ਨੇ ਜੀ।
ਹਾਂਜੀ, ਔਰ ਨਾਲ ਪਟਿਆਲਾ ਤੋਂ ਸਾਡੇ ਭਰਾ, ਮੈਨੂੰ ਸਵੇਰੇ ਫੋਨ ਆਇਆ ਸਾਡੇ ਮੇਘ ਚੰਦ ਜੀ ਦਾ ਕਿ ਜੀ ਪਟਿਆਲੇ ਤੋਂ ਕੋਈ ਭਰਾ ਜਿਹੜੇ ਨੇ ਉਹ ਸੇਬਾਂ ਦੀ ਸੇਵਾ ਕਰਨੀ ਚਾਹੁੰਦੇ ਆ, ਸੇਬ ਭੇਜਣਾ ਚਾਹੁੰਦੇ ਆ, ਤੇ ਉਹਨਾਂ ਨੇ ਸੇਬ ਭੇਜੀ, ਅਸੀਂ ਉਹ ਵੀ ਇਸੇ ਟਰੱਕ ਦੇ ਵਿੱਚ ਭੇਜ ਰਹੇ ਹਾਂ। ਤੇ ਕੱਲ ਵੀ ਹੋਰ ਭੇਜਿਆ ਜਾਏਗਾ ਰਸਦ। ਔਰ ਨਾਭੇ ਤੋਂ ਅਸੀਂ ਹੋਰ ਉਪਰਾਲਾ ਕਰ ਰਹੇ ਹਾਂ, ਹੋਰ ਵੀ ਪਿੰਡਾਂ ਦੇ ਵਿੱਚ ਉਪਰਾਲਾ ਕਰ ਰਹੇ ਹਾਂ, ਹਰੇ ਚਾਰੇ ਦੀ ਜਿਹੜੀ ਵੱਧ ਤੋਂ ਵੱਧ ਲੋੜ ਆ ਉੱਥੇ ਉਹਦੇ ਵਾਸਤੇ ਉਪਰਾਲਾ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਮਸ਼ੀਨ ਲੱਦ ਰਹੀ ਹੈ ਜੀ। ਜੀ ਜੀ ਸੋ ਇਹ ਪਿੱਛੇ ਆ ਮਸ਼ੀਨ ਲੱਦ ਰਹੀ ਹੈ ਜੀ, ਠੀਕ ਹੈ ਜੀ। ਤੇ ਇਹ ਇਹ ਜਿਹੜੀ ਸੇਵਾ ਹੈ, ਦੇਖੋ ਸੇਵਾ ਉਹ ਆ ਜੀ ਜਿਹੜੀ ਸਮੇਂ ਤੇ ਜਦੋਂ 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 ਆ ਲੈ ਫੜ, ਸਮੇਂ ਤੇ ਜਦੋਂ ਜ਼ਰੂਰਤ ਹੁੰਦੀ ਹੈ ਜੀ ਕਿਸੇ ਨੂੰ ਕਿਸੇ ਨੂੰ ਕੀ ਜਦੋਂ ਇਨਸਾਨ ਤੇ ਕਰੋਪੀ ਆ ਗਈ ਪਰਮਾਤਮਾ ਦੀ, ਤਾਂ ਉਹਨੂੰ ਸਭ ਤੋਂ ਵੱਧ ਜ਼ਰੂਰਤ ਹੈ ਜੀ। ਉੱਥੇ ਨਾ ਕੋਈ ਅਮੀਰ ਨਾ ਗਰੀਬ ਕੁਝ ਨਹੀਂ ਦੇਖਿਆ ਜਾਂਦਾ। ਆ ਬਿਲਕੁਲ ਇਨਸਾਨ ਜਿਹੜਾ ਜੀ ਉਹ ਇੱਡੀ ਵੱਡੀ ਸਮੱਸਿਆ ਦੇ ਵਿੱਚ ਆ ਜਾਂਦਾ ਕਿ ਉਹਨਾਂ ਨੂੰ ਇੱਕ ਛੋਟੀ ਜਿਹੀ ਇੱਕ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਪੀਣ ਵਾਲੇ ਪਾਣੀ ਦੀ ਏਡੀ ਵੱਡੀ ਕਿੱਲਤ ਆ ਰਹੀ ਹੈ। ਚਾਰੇ ਪਾਸੇ ਪਾਣੀ ਆ ਪਰ ਉਹ ਪੀ ਨਹੀਂ ਸਕਦੇ ਜੀ, ਚਾਰੇ ਪਾਸੇ ਪਾਣੀ ਆ ਪਰ ਪੀ ਨਹੀਂ ਸਕਦੇ, ਪੀਣ ਵਾਲੇ ਪਾਣੀ ਦੀ ਕਿੱਲਤ ਬਹੁਤ ਆ ਰਹੀ ਹੈ, ਉਹਦਾ ਵੀ ਅਸੀਂ ਪ੍ਰਬੰਧ ਕਰ ਰਹੇ ਹਾਂ। ਔਰ ਇਹ ਸਾਰਾ ਜਿਹੜਾ ਕਾਰਜ ਹੈ ਜੀ ਇਹ ਸਾਰਿਆਂ ਨੇ ਰਲ ਮਿਲ ਕੇ ਆਪਾਂ ਨੂੰ ਕਰਨ ਦੀ ਜ਼ਰੂਰਤ ਹੈ। ਆਪਾਂ ਸਾਰੇ ਇਕੱਠੇ ਹੋ ਕੇ ਇਹ ਕਾਰਜ ਦੇ ਵਿੱਚ ਇੱਕ ਦੂਸਰੇ ਦਾ ਸਹਾਰਾ ਬਣੀਏ। ਔਰ ਇਹਦੇ ਵਿੱਚ ਜਿਹੜੇ ਕੋਈ ਹੋਰ ਭਰਾ ਸਾਡੇ ਕੋਈ ਹੋਰ ਪਾਰਟੀਆਂ ਤੋਂ ਨੇ ਜੀ, ਕੋਈ ਅਕਾਲੀ ਦਲ ਤੋਂ ਆ, ਕੋਈ ਕਾਂਗਰਸ ਤੋਂ ਆ, ਬੀਜੇਪੀ, ਜਿਹੜੇ ਵੀ ਕਹਿੰਦੇ ਸਾਰੇ ਮੁਬਾਰਕ ਹੈ ਜੀ, ਸਾਰੇ ਹੀ ਆਓ, ਆਪਣੇ ਆਪਣੇ ਤੌਰ ਤੇ ਸਾਰੇ ਜ਼ੋਰ ਲਾਓ ਤੇ ਤੁਸੀਂ ਆਪ ਦਾ ਐਫਰਟਸ ਕਰੋ। ਅਸੀਂ ਆਪ ਦੇ ਲੱਗੇ ਆ, ਸਰਕਾਰ ਨਾਲ ਕੋਆਰਡੀਨੇਟ ਕਰਕੇ ਆਪਾਂ ਸਹੀ ਜਗ੍ਹਾ ਤੇ ਸਹੀ ਜਿਹੜੀ ਜ਼ਰੂਰਤ ਹੈ ਉੱਥੇ ਉਹ ਸਮਾਨ ਰਾਸ਼ਨ ਜਿਹੜਾ ਪਹੁੰਚਾਇਆ ਜਾ ਸਕੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਸਾਰੇ ਦਾਨੀ ਸੱਜਣਾ ਵੀਰਾਂ ਦਾ, ਨਗਰ ਪੰਚਾਇਤ ਭਾਦਸੋਂ ਦੇ ਸਾਡੀ ਸਾਰੀ ਟੀਮ ਦਾ, ਪੱਤਰਕਾਰ ਵੀਰਾਂ ਦਾ, ਸਾਰੀਆਂ ਗੁਪਤਾ ਜੀ ਦਾ, ਇਸ ਫੈਕਟਰੀ ਦੇ ਮਾਲਕ ਨੇ ਜਿਹੜੇ ਉਹਨਾਂ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੀਪਾ ਰਾਮਗੜ੍ਹ ਜੀ ਸਾਡੇ ਜਿਹੜੇ ਆਗੂ ਨੇ ਯੂਥ ਦੇ ਔਰ ਮੌਜੂਦਾ ਚੇਅਰਮੈਨ ਨੇ ਮਾਰਕੀਟ ਕਮੇਟੀ ਭਾਦਸੋਂ, ਤੇ ਸਾਰੇ ਜਿਹੜੇ ਭਰਾ ਨੇ, ਆੜਤੀਆ ਭਾਈਚਾਰਾ ਜੀ, ਟਰਾਂਸਪੋਰਟਰ ਨੇ, ਵੱਡੇ ਦੁਕਾਨਦਾਰ ਨੇ ਭਰਾ, ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਸਮਾਂ ਜਿਹੜਾ ਜੀ ਇਹ ਕਦੇ ਵੀ ਕਿਤੇ ਵੀ ਕਿਸੇ ਤੇ ਵੀ ਆ ਸਕਦਾ ਜੀ। ਆਪਾਂ ਨੂੰ ਇੱਕ ਦੂਜੇ ਦਾ ਸਹਾਰਾ ਬਣਨਾ ਚਾਹੀਦਾ ਔਰ ਇੱਕ ਦੂਜੇ ਦੇ ਕੰਮ ਆਉਣਾ ਚਾਹੀਦਾ ਐਜ ਇਨਸਾਨੀਅਤ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ ਜੀ, ਰੱਬ ਰਾਖਾ, ਸਤਿ ਸ਼੍ਰੀ ਅਕਾਲ।